ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਫੇਸਬੁੱਕ ਦੇ ਉੱਤੇ ਤੇ WhatsApp ਤੇ ਬੜੇ ਮੈਸੇਜ ਭੇਜੇ ਗਏ ਨੇ ਮਨਜਿੰਦਰ ਸਿੰਘ ਸਰਸੇ ਵੱਲੋਂ, ਜਿਹੜਾ ਉਹਨਾਂ ਨੇ ਕਿਹਾ ਕਿ ਜਥੇਦਾਰ ਹਰਪ੍ਰੀਤ ਸਿੰਘ ਜੀ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੈਗੇ, ਉਹਨਾਂ ਨੇ ਉਚੇਚਾ ਦਿੱਲੀ ਆ ਕੇ ਸਰਸੇ ਨੂੰ ਵਧਾਈ ਦਿੱਤੀ ਹੈ, ਸਰੋਪਾ ਪਾਏ ਨੇ ਤੇ ਜੱਫੀ ਪਾਈ ਹੈ। ਮੇਰੇ ਕੋਲ ਪੁੱਛਿਆ ਗਿਆ ਵੀ ਤੁਹਾਡਾ ਕੀ ਸਪਸ਼ਟੀਕਰਨ ਹੈ? ਮੈਂ ਕਿਹਾ ਜੀ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਜਥੇਦਾਰ ਹਰਪ੍ਰੀਤ ਸਿੰਘ ਜਿਹਨੂੰ ਮਰਜ਼ੀ ਸਰੋਪਾ ਪਾਏ, ਜੋ ਮਰਜ਼ੀ ਕਰੇ। ਪਰ ਮੈਨੂੰ ਇੱਕ ਗੱਲ ਦੀ ਬੜੀ ਹੈਰਾਨਗੀ ਆਈ ਹੈ ਕਿ ਜਿੱਤਿਆਂ ਸਾਰ ਹਰਪ੍ਰੀਤ ਸਿੰਘ ਦਿੱਲੀ ਪਹੁੰਚ ਗਿਆ ਇਹਨੂੰ ਵਧਾਈ ਦੇਣ ਵਾਸਤੇ, ਜਿਸ ਨੂੰ ਉਸਨੇ ਖੁਦ ਜਥੇਦਾਰ ਹੁੰਦਿਆਂ ਕਿਹਾ ਸੀ ਕਿ ਦਾੜ੍ਹੀ ਰੰਗਣੀ ਬੰਦ ਕਰ ਦੇ। ਇਸ ਨੇ ਹਾਲੇ ਤੱਕ ਉਹਦੇ ਹੁਕਮ ਦੀ ਪਾਲਣਾ ਨਹੀਂ ਕੀਤੀ ਜਿਸ ਵਕਤ ਇਹ ਜਥੇਦਾਰ ਸੀ। ਉਸ ਤੋਂ ਬਾਅਦ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ, ਮਨਪ੍ਰੀਤ ਸਿੰਘ ਬਾਦਲ, ਮਨਜਿੰਦਰ ਸਿੰਘ ਸਰਸਾ ਤੇ ਬਲਵੰਤ ਸਿੰਘ ਰਾਮੂਵਾਲੀਏ ਨੂੰ ਇਹ ਆਦੇਸ਼ ਦਿੱਤੇ ਗਏ ਕਿ ਤੁਸੀਂ ਅਕਾਲ ਤਖਤ ਦੇ ਸਾਹਮਣੇ ਬੈਠਣ ਦੇ ਕਾਬਿਲ ਨਹੀਂ ਹੋ ਔਰ ਤੁਸੀਂ ਜਾ ਕੇ ਉੱਥੇ ਬਾਹਰ ਦਫ਼ਤਰ ਜਾ ਕੇ ਬੈਠੋ। ਅਸੀਂ ਉਡੀਕ ਰਹੇ ਸੀ ਕਿ ਇਸ ਤੋਂ ਬਾਅਦ ਇਹ ਉਹਨਾਂ ਨੂੰ ਸੱਦਣਗੇ, ਜਿਹੜੀ ਇਹਨਾਂ ਦੀ ਬਣਦੀ ਸਜ਼ਾ ਹੈ, ਜਿਹੜੀ ਇਹਨਾਂ ਨੇ ਵਿਵਗਿਆ ਕੀਤੀ ਹੈ, ਉਹ ਲਾਉਣਗੇ। ਪਰ ਉਹ ਲਾਈ ਤੇ ਨਹੀਂ। ਪਰ ਜਥੇਦਾਰ ਹਰਪ੍ਰੀਤ ਸਿੰਘ ਖੁਦ ਸਰਸੇ ਵਰਗੇ ਸਿੱਖ ਕੋਲ ਆ ਕੇ ਉਹਨੂੰ ਵਧਾਈ ਦੇ ਰਹੇ ਨੇ। ਇਹ ਕੀ ਦੱਸਣਾ ਚਾਹੁੰਦੇ ਨੇ ਸਿੱਖ ਕੌਮ ਨੂੰ? ਕੀ ਕਰਨਾ ਚਾਹੁੰਦੇ ਨੇ? ਮੈਂ ਇਹ ਸਮਝਦਾ ਵਾਂ ਕਿ ਜਥੇਦਾਰ ਹਰਪ੍ਰੀਤ ਸਿੰਘ ਨੇ ਇਹ ਜਿਹੜਾ ਕੰਮ ਕੀਤਾ ਹੈ, ਇਹ ਮੈਂ ਸਮਝਦਾ ਕੌਮ ਇਹਨਾਂ ਨੂੰ ਕਦੀ ਮਾਫ ਨਹੀਂ ਕਰੇਗੀ। ਇਹ ਗੱਲ ਨੋਟ ਕਰਕੇ ਰੱਖ ਲਓ। ਜਿੰਨੇ ਮਰਜ਼ੀ ਬਾਗੀ ਜਿਹੜੇ ਹੈਗੇ ਇਹਦੀ ਤਰਫਦਾਰੀ ਕਰ ਲੈਣ, ਇਸ ਨੂੰ ਬੜੇ ਚੁੱਕ ਦੇਣ ਵੀ ਅੱਗੇ ਲੰਘ। ਇਹ ਵੀ ਸੋਚ ਰਿਹਾ ਕਿ ਮੈਂ ਸਾਰੇ ਬਾਗੀਆਂ ਨੂੰ, ਹੋਰ ਸੰਸਥਾਵਾਂ ਨੂੰ, ਮਿਸ਼ਨਰੀਆਂ ਨੂੰ ਇਕੱਠਾ ਕਰਕੇ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਂ ਤੇ ਮੁੜ ਕੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਂ। ਮੈਂ ਸਮਝਦਾ ਕਿ ਹਾਲੇ ਸਿੱਖ ਕੌਮ ਦਾ ਇਤਨਾ ਬੁਰਾ ਹਾਲ ਨਹੀਂ ਹੋਇਆ ਕਿ ਤੁਹਾਡੇ ਵਰਗੀ ਸ਼ਖਸੀਅਤ ਜਿਹੜੀ ਹੈ, ਇਹ ਜਿਹੜੀ ਸੁਪਨੇ ਲੈ ਰਹੀ ਹੈ, ਇਹ ਗੁਰੂ ਮਹਾਰਾਜ ਪੂਰਾ ਕਰੇਗਾ। ਮੈਂ ਸਮਝਦਾ ਕਿ ਜਿਹੜਾ ਤੁਸੀਂ ਦਿੱਲੀ ਆ ਕੇ ਉਸ ਨੂੰ ਸਰੋਪਾ ਦਿੱਤਾ ਹੈ, ਅਸ਼ੀਰਵਾਦ ਦਿੱਤਾ ਹੈ, ਤੁਹਾਨੂੰ ਇਹਦੇ ਬਦਲੇ ਆਪ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਦੀ ਫਾਈਂਡਿੰਗ ਕੀ ਆਣੀ ਹੈ, ਕੀ ਨਹੀਂ ਆਣੀ ਹੈ, ਪਰ ਜਿਹੜਾ ਕੰਮ ਤੁਸੀਂ ਸ਼ਨੀਚਰਵਾਰ ਨੂੰ ਕੀਤਾ, ਉਹ 100% ਕੋਈ ਗੈਰਤ, ਕੋਈ ਸਿੱਖੀ ਤੁਹਾਡੇ ਪੱਲੇ ਹੈਗੀ ਤਾਂ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ ਔਰ ਆਪਣੇ ਆਪ ਤੋਂ ਸਿੱਖ ਕੌਮ ਕੋਲੋਂ ਸੁਰਖਰੂ ਕਰਾ ਲਓ ਅਸਤੀਫਾ ਦੇ ਕੇ, ਕਿਧਰੇ ਹੋਰ ਗੱਲ ਨਾ ਵਧੇ। ਮੈਂ ਇਸ ਤੋਂ ਬਾਅਦ ਇਸ ਵਕਤ ਕੋਈ ਨਹੀਂ ਕਹਿਣਾ ਚਾਹੁੰਦਾ, ਸਿਵਾਏ ਇਸ ਦੇ ਮੈਂ ਬਾਗੀਆਂ ਨੂੰ, ਦਾਗੀਆਂ ਨੂੰ, ਸਾਰਿਆਂ ਨੂੰ ਕਹਿਣਾ ਚਾਹੁੰਦਾ, ਇਸ ਬੰਦੇ ਦਾ ਸਾਥ ਦੇ ਕੇ ਤੁਸੀਂ ਆਪਣੀ ਜਿਹੜੀ ਕੀਤੀ ਕਰਾਈ ਹੈ ਪਿਛਲੇ ਸਾਲਾਂ ਦੀ, ਉਹਨੂੰ ਖਤਮ ਕਰੋਗੇ, ਖਰਾਬ ਕਰੋਗੇ। ਇਹ ਬੰਦਾ ਇਸ ਕਾਬਲ ਨਹੀਂ ਹੈਗਾ ਜਿਸ ਤਰ੍ਹਾਂ ਦਾ ਤੁਸੀਂ ਨੂੰ ਸੋਚਿਆ ਹੋਇਆ। ਬਾਕੀ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੂੰ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਸੁਰਖਰੂ ਹੋਵੋ। ਇਹ ਬਹੁਤ ਵੱਡੀ ਗਲਤੀ ਤੁਹਾਡੇ ਕੋਲ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।